ਜਵਾਨ ਮਰ ਗਿਆ ਕਿ ਪੁਲਿਸ ਵਾਲੇ ਨੇ ਉਹ ਨਹੀਂ ਕੀਤਾ, ਮੇਰੇ ਕੋਈ ਨਹੀਂ ਕੀਤੀ। ਮੈਂ ਥਾਣੇ 'ਚ ਜਿੰਦੀ ਰਹੀ ਵੀ ਮੇਰਾ ਮੁੰਡਾ ਜਵਾਨ ਮਰ ਗਿਆ ਸ਼ਰਾਬ ਪੀ ਕੇ, ਮੇਰੇ ਨਾਲ ਕੁਛ ਕਰੋ। ਜਿੱਥੇ ਮੁੰਡਾ ਮਰਿਆ ਮੈਂ ਬੰਦਾ ਹੀ ਪੇਸ਼ ਕੀਤਾ, ਇਹਨਾਂ ਕੁਛ ਨਹੀਂ ਕੀਤਾ, ਚੌਂਕੀ ਵਾਲੇ ਕੁਛ ਨਹੀਂ ਕੀਤਾ ਮੇਰੇ ਨਾਲ। ਮੇਰਾ ਦੇਖੋ ਤੀਹ ਸਾਲ ਅਠਾਈ ਸਾਲ ਦਾ ਮੇਰਾ ਮੁੰਡਾ ਮਰ ਗਿਆ।
ਨੋਟਿਸ ਨਹੀਂ ਮਿਲਿਆ ਸਾਨੂੰ, ਜ਼ਬਰਦਸਤੀ ਕਰਦੇ ਪਏ ਆ।
ਨਸ਼ੇ ਦਾ ਕਾਰੋਬਾਰ ਕਰਦੇ ਕਾਰੋਬਾਰ ਕਰਦੇ
ਨਹੀਂ, ਬਸ ਖਾਂਦੇ ਪੀਂਦੇ ਹੀ।
ਕੌਣ ਸੁਣਦਾ ਮਹਾਰਾਜ? ਵੇਖ ਲਓ, ਆ ਸੁਣੀ ਜਾਂਦੀ ਆ, ਵੱਡੇ ਵੱਡੇ ਮਗਰਮੱਛ ਫੜੇ ਜਾਂਦੇ ਆ।
ਚਾਰ ਪਰਚੇ ਸੀ ਬਸ, ਕਮਰਸ਼ੀਅਲ ਪਰਚਾ ਕੋਈ ਵੀ ਨਹੀਂ ਕਰਨਾ ਤੇ।
ਅਸੀਂ ਖੁਦ ਕਹਿੰਦੇ ਆ, ਮੇਰਾ ਨਾਮ ਵਿਸ਼ਾਲ ਸ਼ਰਮਾ ਭੂਰੀ ਆ। ਜੇ ਸਾਡੇ ਕੋਈ ਕਮਰਸ਼ੀਅਲ ਪਰਚਾ ਹੈਗਾ ਵਾ, ਸਾਡੇ ਸੌ ਪਰਚਾ ਪਾ ਦੇ ਪੁਲਿਸ, ਅਸੀਂ ਬੇਖੌਫ ਤਿਆਰ ਆ, ਬਿਲਕੁਲ ਤਿਆਰ ਆ, ਜੋ ਮਰਜ਼ੀ ਕਰੋ ਸਾਡੇ ਨਾਲ।
ਚੀਨੀ ਏਦਾਂ ਦਾ ਕੁਛ ਵੀ ਨਹੀਂ ਹੈਗਾ ਸੀ, ਘਰ ਵੀ ਨਹੀਂ ਸਾਡਾ ਵਾ ਤੇ ਸਾਡੇ ਦਾਦਿਆਂ ਪੜਦਾਦਿਆਂ ਦਾ ਹੈਗਾ ਵਾ।
ਪੰਜਾਹ ਜਾਣੇ ਗਲੀ ਵੇਚਦੇ ਆ, ਆਓ ਚੱਲੋ ਮੇਰੇ ਨਾਲ।
ਮੇਰੇ ਗੁੜੀਆਂ ਦੋ ਛੋਟੀ ਛੋਟੀਆਂ, ਮੈਂ ਕਿੱਥੇ ਜਾਵਾਂਗੀ ਉਹਨਾਂ ਨੂੰ ਲੈ ਕੇ?
ਗੱਲ ਹੋਈ ਜੀ ਅੱਜ ਅੱਖਾਂ ਨਮ ਹੋਈਆਂ ਜੇ ਮਕਾਨ ਨੂੰ ਲੈ ਕੇ।
ਇਹ ਨਹੀਂ ਆਇਆ ਜੀ, ਪਹਿਲੇ ਚਲੋ ਗਲਤੀਆਂ ਕੀਤੀਆਂ।
ਹਾਂਜੀ,
ਨੋਟਿਸ ਨਹੀਂ ਮਿਲਿਆ ਸਾਨੂੰ, ਜ਼ਬਰਦਸਤੀ ਕਰਦੇ ਪਏ ਆ।
ਪਰ ਇਹ ਜਿਹੜਾ ਕਹਿੰਦੇ ਨਸ਼ੇ ਦਾ ਕਾਰੋਬਾਰ ਕਰਦੇ ਕਾਰੋਬਾਰ ਕਰਦੇ ਸੀ,
ਨਹੀਂ, ਬਸ ਖਾਂਦੇ ਪੀਂਦੇ ਹੀ।
ਪਹਿਲੇ ਕਰਦੇ ਸਰ, ਪਰਚੇ ਚਾਰ ਪੰਜ ਹੈਗੇ ਸਰ।
ਪਰਚੇ ਚਾਰ ਸੀ, ਚਾਰ ਪਰਚੇ ਸੀ ਬਸ, ਕਮਰਸ਼ੀਅਲ ਪਰਚਾ ਕੋਈ ਵੀ ਨਹੀਂ ਕਰਨਾ ਤੇ। N D P S ਦਾ ਸੀ ਬਸ, ਜਿਸ ਤਰ੍ਹਾਂ ਪੀਂਦੇ ਸੀ ਕੋਲੋਂ ਪਾ ਦਿੰਦੇ ਸੀ ਬਸ।
N D P S.
ਨਹੀਂ, ਕੁਛ ਨਹੀਂ। ਮੇਰੀਆਂ ਗੁੜੀਆਂ ਹੋਈਆਂ ਦੋ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਕਿ ਮੈਂ ਇਹੋ ਜਿਹਾ ਕੰਮ ਕੋਈ ਨਹੀਂ ਕਰਦਾ। ਸੱਚੀ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੈਗਾ ਸੀ, ਘਰ ਵੀ ਨਹੀਂ ਸਾਡਾ ਤੇ ਸਾਡੇ ਦਾਦਿਆਂ ਪੜਦਾਦਿਆਂ ਦਾ ਹੈਗਾ ਵਾ।
ਪਰ ਪੁਲਿਸ ਦੇ ਵੱਲੋਂ ਕੋਈ ਨੋਟਿਸ ਦਿੱਤਾ ਗਿਆ ਸੀ ਪਹਿਲਾਂ?
ਨਹੀਂ, ਕੁਛ ਨਹੀਂ, ਕੁਛ ਵੀ ਨਹੀਂ ਹੈਗਾ।
ਦਿਖਾਓ ਨਹੀਂ ਜਦੋਂ ਦਿੱਤਾ ਗਿਆ ਨੂੰ। ਕੋਈ ਗੱਲ ਨਹੀਂ ਮਹਾਰਾਜ, ਜੋ ਹੁੰਦਾ ਹੋਣ ਦੋ।
ਕੀ ਲੱਗਦਾ ਕਿ ਅੱਜ ਜਿਹੜਾ ਮਕਾਨ ਦੇ ਉੱਤੇ ਤੁਹਾਡੇ ਕਾਰਵਾਈ ਕੀਤੀ ਜਾ ਰਹੀ ਹੈ, ਸਹੀ ਹੈ ਕਿ ਗਲਤ ਹੈ?
ਜੋ ਵੀ ਬੇਨਜਾਇਜ਼ ਹੁੰਦੀ, ਨਜਾਇਜ਼।
ਗਲਤ ਆ। ਮੇਰੀਆਂ ਗੁੜੀਆਂ ਦੋ ਛੋਟੀ ਛੋਟੀਆਂ, ਮੈਂ ਕਿੱਥੇ ਜਾਵਾਂਗੀ ਉਹਨਾਂ ਨੂੰ ਲੈ ਕੇ?
ਕਿੰਨੇ ਟਾਈਮ ਤੋਂ ਰਹਿ ਰਹੇ ਸੀ ਮਕਾਨ ਦੇ ਵਿੱਚ?
ਜੱਦੀ ਪੁਸ਼ਤੀ ਰਹਿਣ, ਜੱਦੀ ਪੁਸ਼ਤੀ।
ਮੇਰੀ ਮੈਂ ਮੇਰੀ ਮੈਰਿਜ ਨੂੰ ਤਾਂ ਸਿਰਫ ਸੈਵਨ ਇਅਰਸ ਹੀ ਹੋਏ, ਮੈਨੂੰ ਜ਼ਿਆਦਾ ਟਾਈਮ ਨਹੀਂ ਪਤਾ ਕਿੰਨਾ ਟਾਈਮ ਹੋ ਗਿਆ ਤੇ ਮੰਮੀ ਡੈਡੀ
ਪਰ ਲੱਗਦਾ ਇਸ ਤਰ੍ਹਾਂ ਸੁਪਨਿਆਂ ਦਾ ਇੱਕ ਘਰ ਬਣਾਇਆ ਤੇ ਬੁਲਡੋਜ਼ਰ ਚੱਲ ਜੇ। ਪਰ ਜਿਹੜਾ ਕਾਰੋਬਾਰ ਕੀਤਾ ਜਾਂਦਾ ਸੀ ਉਹਨੂੰ ਤੇ ਮੰਨਦੇ ਗਲਤ,
ਨਹੀਂ, ਪਹਿਲੇ ਕਰਦੇ ਰਹੇ ਜੋ ਨਸ਼ਾ ਕਰਦੇ ਸੀ।
ਨਸ਼ਾ ਕਰਦਾ ਹੀ ਮੇਰਾ ਪੁੱਤ, ਨਸ਼ਾ ਕਰਦਾ ਹੀ, ਨਸ਼ਾ ਕਰਦਾ ਹੀ ਬਹੁਤ।
ਹੁਣ ਨਹੀਂ ਕਰਦੇ।
ਨਹੀਂ,
ਹੁਣ ਕੋਈ ਮੰਗ ਸਰਕਾਰ ਤੋਂ ਕਿਸੇ ਤਰ੍ਹਾਂ?
ਮੰਗ ਇਹ ਹੋਏ ਘਰ ਬਚਾ ਦੇ, ਬੱਚਾ ਬੱਚੇ ਘਰ ਨਾ ਜਾਵੇ, ਕਿੱਥੇ ਜਾਵਾਂਗੀ?
ਸਾਡਾ ਘਰ ਨਾ ਉਜਾੜੋ।
ਘਰ ਤਿੰਨ ਸਾਲਾਂ ਮਰ ਗਿਆ ਮੁੰਡਾ, ਜਵਾਨ ਮਰ ਗਿਆ ਕਿ ਪੁਲਿਸ ਵਾਲੇ ਨੇ ਉਹ ਨਹੀਂ ਕੀਤਾ, ਮੇਰੇ ਕੋਈ ਨਹੀਂ ਕੀਤੀ। ਮੈਂ ਥਾਣੇ 'ਚ ਜਿੰਦੀ ਰਹੀ ਵੀ ਮੇਰਾ ਮੁੰਡਾ ਜਵਾਨ ਮਰ ਗਿਆ ਸ਼ਰਾਬ ਪੀ ਕੇ, ਮੇਰੇ ਨਾਲ ਕੁਛ ਕਰੋ। ਜਿੱਥੇ ਮੁੰਡਾ ਮਰਿਆ ਮੈਂ ਬੰਦਾ ਹੀ ਪੇਸ਼ ਕੀਤਾ, ਇਹਨਾਂ ਕੁਝ ਨਹੀਂ ਕੀਤਾ। ਚੌਂਕੀ ਵਾਲੇ ਕੁਝ ਨਹੀਂ ਕੀਤਾ ਮੇਰੇ ਨਾਲ। ਮੇਰਾ ਦੇਖੋ ਤੀਹ ਸਾਲ, ਅਠਾਈ ਸਾਲ ਦਾ ਮੇਰਾ ਮੁੰਡਾ ਮਰ ਗਿਆ।
ਨਹੀਂ ਭਾਈ, ਮੈਂ ਨਹੀਂ ਬੋਲਣਾ, ਮੈਂ ਕਰਕੇ ਦਿਖਾਊਂਗਾ,
ਮੈਂ ਪ੍ਰਿਆ ਜਿਹੜਾ ਜ਼ਰੂਰੀ ਸਮਾਨ ਕੱਢ ਲਓ।
ਤੇ ਤੁਸੀਂ ਕਹਿਣ ਦੇ ਦੱਸਣ ਦੇ ਸਾਰਾ,
ਬੋਲਣਾ ਨਹੀਂ ਆ। ਨਹੀਂ ਭਾਈ, ਬੜਾ ਬੋਲ ਲਿਆ, ਬੜਾ ਬੋਲ ਕੇ ਵੇਖ ਲਿਆ ਵਾ, ਕੁਛ ਨਹੀਂ ਕਰ ਸਕਦੀ।
ਪਰ ਕਿਤੇ ਨਾ ਕਿਤੇ ਤੇ ਸੁਣੀ ਜ਼ਰੂਰ ਜਾਂਦੀ ਹੈ।
ਕੌਣ ਸੁਣਦਾ ਮਹਾਰਾਜ? ਵੇਖ ਲਓ, ਆ ਸੁਣੀ ਜਾਂਦੀ ਆ, ਵੱਡੇ ਵੱਡੇ ਮਗਰਮੱਛ ਫੜੇ ਜਾਂਦੇ ਆ, ਪੰਜਾਹ ਜਾਣੇ ਗਲੀਏ ਵੇਚਦੇ ਆ।
ਵੱਡੇ ਵੱਡੇ ਮਗਰਮੱਛ ਉਹਨਾਂ ਕੋਲ ਤੇ ਫੜਦੇ ਨਹੀਂ।
ਆਓ ਚੱਲੋ ਮੇਰੇ ਨਾਲ।
ਕਿੰਨਾ ਟਾਈਮ ਪਹਿਲਾਂ ਤੁਸੀਂ ਕੰਮ ਕਰਦੇ ਸੀ?
ਕੋਈ ਨਹੀਂ ਕੰਮ ਕਰਦੇ ਮਹਾਰਾਜ, ਖਾਣੇ ਪੀਣੇ ਹੀ ਜ਼ਰੂਰ ਖਾਣੇ ਪੀਣੇ ਨਸ਼ਾ ਫੜਦੇ ਹੀ। ਸਾਡੇ ਇੱਕ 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 ਨੁਕਸਾਨ, ਸਾਡੇ ਜੇ ਇੱਕ ਵੀ ਕਮਰਸ਼ੀਅਲ ਪਰਚਾ ਹੋਵੇ, ਸਾਡੇ ਸੌ ਪਰਚਾ ਪਾ ਦਿਓ। ਪੁਲਿਸ ਪ੍ਰਸ਼ਾਸਨ ਜਾਇਜ਼ ਧੱਕਾ ਕਰਨ ਦੀ, ਬੇਗੁਨਾਹ ਧੱਕਾ ਕਰਨ ਦੀ ਸਾਡੇ ਨਾਲ। ਅਸੀਂ ਖੁਦ ਕਹਿੰਦੇ ਆ, ਮੇਰਾ ਨਾਮ ਵਿਸ਼ਾਲ ਸ਼ਰਮਾ ਭੂਰੀ ਆ, ਜੇ ਸਾਡੇ ਤੇ ਕੋਈ ਕਮਰਸ਼ੀਅਲ ਪਰਚਾ ਹੈਗਾ ਵਾ, ਸਾਡੇ ਤੇ ਸੌ ਪਰਚਾ ਪਾ ਦੇ। ਪੁਲਿਸ ਅਸੀਂ ਬੇਖੌਫ ਤਿਆਰ ਆ, ਬਿਲਕੁਲ ਤਿਆਰ ਆ, ਜੋ ਮਰਜ਼ੀ ਕਰੋ ਸਾਡੇ ਨਾਲ। ਪਰ ਆਹ ਨਜਾਇਜ਼ ਧੱਕਾ ਕਰਨ ਦੇ ਨਾਲ ਕੋਈ ਨੋਟਿਸ ਦਿੱਤਾ ਗਿਆ ਸਾਨੂੰ, ਇੱਕਦਮ ਨਜਾਇਜ਼ ਹੀ। ਅਮਰ ਏਐਸਆਈ ਮਜੀਠਾ ਰੋਡ ਵਾਲਾ ਚੌਂਕੀ ਇੰਚਾਰਜ ਲਾਗਤ ਖਾਨ ਦੇ ਸਾਡੇ ਨਾਲ ਪੈਸੇ ਮੰਗਣ ਦੇ ਦਿੱਤੇ ਨਹੀਂ ਜਾਂਦੇ ਸਾਡੇ ਕੋਲ, ਹੁਣ ਘਰ ਰੋਜ਼ ਢਾ ਕੇ ਲੈਂਦੇ ਆ।
ਕਿੰਨੇ ਪੈਸੇ ਮੰਗਦੇ? ਕਿੰਨੇ ਪੈਸੇ ਮੰਗਦੇ?
ਮਾਰੇ ਮੂੰਹ ਮੰਗੇ ਮੰਗਦੇ, ਇੱਥੋਂ ਕੀ ਦੱਸੀਏ। ਢਾਲੋ ਢਾਲੋ, ਕੋਈ ਗੱਲ ਨਹੀਂ, ਢਾਲੋ।
ਇਲੀਗਲੀ ਅਕਵਾਇਰਡ ਡਰੱਗ ਮਨੀ ਨਾਲ ਅਕਵਾਇਰਡ ਪ੍ਰਾਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ, ਉਹਨਾਂ ਨੂੰ ਮਿਊਨਿਸਪਲ ਅਥਾਰਟੀਜ਼ ਵੱਲੋਂ ਡੈਮੋਲੀਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲੀ ਡਰੱਗ ਸਮਗਲਰਸ ਨੇ। ਉਹਦੇ 'ਚ ਪਹਿਲਾਂ ਵੀ ਅ, ਜਿਹੜੀਆਂ ਇਹ ਅੱਠ ਹੋ ਚੁੱਕੀਆਂ ਡੈਮੋਲੀਸ਼ਨਸ ਅੰਮ੍ਰਿਤਸਰ ਕਮਿਸ਼ਨਰੇਟ 'ਚ, ਇਹ ਨੌਵੀਂ ਹੈਗੀ ਹੈ। ਇਹ 'ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਡੈਮੋਲੀਸ਼ਨ ਦੇ। ਸਾਡੇ ਤੋਂ ਫੋਰਸ ਮੰਗੀ ਗਈ ਹੈ, ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ। ਇਹ ਰਕੇਸ਼ ਕੇਸ਼ੀ ਹੈਗਾ, ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ, ਡਰੱਗ ਸਪਲਾਇਰ ਕਹਿ ਸਕਦੇ ਹਾਂ। ਇਹਦੇ ਖਿਲਾਫ ਅ, ਪੰਜ ਮੁਕੱਦਮੇ ਦਰਜ ਨੇ ਔਰ ਅ, ਜਿਹੜੇ ਅ, ਇਹਦੇ ਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ, ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ। ਇਹਦੇ 'ਚ ਮੈਂ ਦੱਸਣਾ ਚਾਹੂੰਗਾ ਕਿ ਤਿੰਨ ਮੁਕੱਦਮੇ ਜਿਹੜੇ ਆ, ਉਹ ਮਜੀਠਾ ਰੋਡ ਥਾਣੇ ਦੇ ਆ, ਉਹ 'ਚ ਵੀ ਡਰੱਗ ਤੇ ਕੁਝ ਡਰੱਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ ਇੱਕ ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਅ, ਉਹ ਉਹਦੀ ਸ਼ਮੂਲੀਅਤ ਆਉਂਦੀ ਹੈ, ਉਹਦੇ ਖਿਲਾਫ ਵੀ ਨਵੀਂ ਬੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮਾਂ 'ਚ ਜਿਹਨਾਂ ਦੀ ਸ਼ਮੂਲੀਅਤ ਹੈ, ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ। ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ, ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ।
ਸੋ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ। ਇਹਦੇ 'ਚ ਜਿਹੜੇ ਚਾਰ ਕੇਸ ਐਨ ਡੀ ਪੀ ਐਸ ਦੇ ਪਹਿਲਾਂ ਹੀ ਹੈਗੇ, ਇਹਦੇ ਤੇ ਐਕਸਾਈਜ਼ ਐਕਟ ਦਾ ਵੀ ਹੈ, ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ, ਲੋਕਲ ਵੱਲੋਂ।
ਸਰ, ਜਿੰਨੇ ਏਰੀਆ 'ਚ ਤੁਸੀਂ ਇਹ ਕਾਰਵਾਈ ਕਰਦੇ ਹੋ, ਉੱਥੋਂ ਲੋਕਲ ਤੋਂ ਫੀਡ ਪਹਿਲਾਂ ਵੀ ਲੈ ਲੈਂਦੇ ਫੀਡਬੈਕ, ਬਾਅਦ 'ਚ ਵੀ ਲੈਂਦੇ? ਪਹਿਲਾਂ ਵੀ ਤੁਹਾਨੂੰ ਲੋਕ ਰਿਪੋਰਟ ਦਿੰਦੇ ਹੋਣਗੇ, ਬਾਅਦ 'ਚ ਰਿਲੀਫ ਦੀ ਰਿਪੋਰਟ ਦਿੰਦੇ, ਇਹ ਚੈੱਕ ਕਰਦੇ ਰਹਿੰਦੇ ਹੋ ਤੁਸੀਂ ਜੀ?
ਮੈਂ ਬਿਲਕੁਲ ਕਰਦਾ ਰਹਿੰਦਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ। ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਆ, ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਗੱਲ ਦੇ ਵਿੱਚ ਫੀਡਬੈਕ ਲੈਂਦੇ ਰਹਿੰਦੇ ਹਾਂ, ਪਬਲਿਕ ਵੀ ਮਿਲਦੀ ਰਹਿੰਦੀ ਹੈ। ਤਾਂ ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਔਰ ਲੋਕੀ ਇਹ ਸਮਝਦੇ ਆ ਕਿ ਜਿਹੜਾ ਇੱਕ ਚੀਜ਼ ਡਰੱਗ ਮਨੀ ਨਾਲ ਜਾਂ ਇਲ ਗੋਟਨ ਮਨੀ ਨਾਲ ਬਣਾਈ ਗਈ ਹੈ, ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਅਸਰ। ਹੁਣ ਤਾਂ ਬਾਹਰ ਹੈ ਜੀ। ਦੋ ਹਜ਼ਾਰ ਅਠਾਰਾਂ 'ਚ ਪਹਿਲਾ ਮੁਕੱਦਮਾ ਦਰਜ ਹੋਇਆ ਐਕਸਾਈਜ਼ ਐਕਟ ਦਾ, ਫਿਰ ਇੱਕੀ ਦੇ ਵਿੱਚ ਦੋ ਮੁਕੱਦਮੇ ਦਰਜ ਹੋਏ, ਤੇਈ ਦੇ ਵਿੱਚ ਫਿਰ ਇੱਕ ਮੁਕੱਦਮਾ ਦਰਜ ਹੋਇਆ ਐਨ ਡੀ ਪੀ ਐਸ ਦਾ, ਪੱਚੀ ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ, ਪੱਚੀ 'ਚ ਹੀ ਡਿਵੀਜ਼ਨ ਨੰਬਰ ਇੱਕ ਜਲੰਧਰ ਦੇ ਵਿੱਚ ਵੀ ਪਰਚਾ ਦਰਜ ਹੋਇਆ।
ਪਤਾ ਲਗਾਇਆ ਜਾਏਗਾ ਇਹ ਕੰਮ ਕਰਦਾ ਪਿਆ ਜਾਂ ਫਿਰ ਨਹੀਂ ਕਰਦਾ ਪਿਆ?
ਉਹ ਸਾਰਾ ਦੇਖੋ, ਉਹ ਤਾਂ ਆਨਗੋਇੰਗ ਪ੍ਰੋਸੈਸ ਹੈ, ਇਨਵੈਸਟੀਗੇਸ਼ਨ ਵੀ, ਸਰਵੇਲੈਂਸ ਵੀ, ਉਹ ਸਾਰਾ ਅਸੀਂ ਚੱਲ ਰਿਹਾ। ਜਿਹੜੇ ਬੇਲਡ ਆਊਟ ਲੋਕ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਹਾਂ, ਬੇਲ ਕੈਂਸਲੇਸ਼ਨ ਦੀਆਂ ਐਪਲੀਕੇਸ਼ਨ ਮੂਵ ਕੀਤੀਆਂ ਕੋਰਟ 'ਚ ਔਰ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲਡ ਆਊਟ, ਉਹਨਾਂ ਦੀ ਮਦਦ ਵੀ ਕੀਤੀ ਜਾ।
ਸਰ, ਇਹ ਇਹਦੇ ਨਾਲ ਹੋਰ ਵੀ ਲੋਕ ਨੇ? ਕਿਉਂਕਿ ਕ- ਕਾਫੀ ਭੀੜ ਭਾੜ ਵਾਲਾ ਇਲਾਕਾ ਹੈ, ਕਿਉਂਕਿ ਲੱਗਦਾ।
ਦੇਖੋ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਕਿਤੇ ਨਾ ਕਿਤੇ ਲਿੰਕੇਜਸ ਹੁੰਦੇ ਹੀ ਹੈ। ਉਹ ਇੱਕ ਡਿਫਰੈਂਟ ਚੀਜ਼ ਹੈ ਇਨਵੈਸਟੀਗੇਸ਼ਨ। ਅੱਜ ਤਾਂ ਅਸੀਂ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਹੈ ਮਿਊਨਿਸਪਲ ਕਾਰਪੋਰੇਸ਼ਨ, ਜਿਹੜੀ ਉਹਨਾਂ ਦੀ ਹੈਲਪ ਕੀਤੀ ਸੀ ਫॉर ਡੈਮੋਲੀਸ਼ਨ।
ਠੀਕ ਹੈ, ਠੀਕ ਹੈ।
Thank you ਜੀ।